ਭਾਸ਼ਾ ਲੈ ਲੈਣੇ ਹ ਕਿਸੇ ਵਿਅਕਤੀ ਜੀਵ ਥਾ ਵਸਤੂ ਸੰਕਲਪ ਹਾਲਤ ਗੁਣ ਸਥਿਤੀ ਪਾਉ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਉ ਕਿਹਾ ਜਾਂਦਾ ਹੈ ਫਿਰ ਨਾਉ ਦੀਆਂ ਕਿਸਮਾਂ ਪੜਨੇ ਹ ਨਾਉ ਦੀਆਂ ਪੰਜ ਕਿਸਮਾਂ ਹਨ ਖਾਸ ਨਾਉ ਆਮ ਨਾਉ ਇਕੱਠਵਾਚਕ ਨਾਉ ਵਸਤੂਵਾਚਕ ਨਾਉ ਅਤੇ ਪਾਵਾਚਕ ਨਾਉ ਹੁਣ ਅਸੀਂ ਇੱਕ ਇੱਕ ਕਰਕੇ ਇਹ ਸਾਰੀਆਂ ਕਿਸਮਾਂ ਪੜਨੇ ਹਾਂ ਸਭ ਤੋਂ ਪਹਿਲੇ ਖਾਸ ਨਾਉ ਦੀ ਪਰਿਭਾਸ਼ਾ ਪੜਨੇ ਹਾਂ ਅਸੀਂ ਜਿਸ ਸ਼ਬਦ ਤੋਂ ਕਿਸੇ ਖਾਸ ਵਿਅਕਤੀ ਖਾਸ ਜੀਵ ਖਾਸ ਥਾਂ ਖਾਸ ਵਸਤੂ ਆਦਿ ਦਾ ਗਿਆਨ ਹੁੰਦਾ ਹੈ ਉਸ ਨੂੰ ਅਸੀਂ ਖਾਸ ਨਾਉ ਕਹਿੰਦੇ ਹਾਂ ਜਿਵੇਂ ਅਮਿਤab ਬੱਚਨ ਇਹ ਇੱਕ कलाकार ना खास नाव हो गई फिर चंडीगढ़ है नो अ ग्रंथ का नै लिया खास नाव है भारत एक देश का ना ये खास नाव है गंगा एक नदी का ना है ता ए खास ना है इस तरह आम नाव पढ़ हूं असी ਇਸਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦਾਂ ਤੋਂ ਜੀਵਾ ਅਤੇ ਗਿਣਨਯੋਗ ਵਸਤੂਆਂ ਦੀ ਸਾਰੀ ਸ਼੍ਰੇਣੀ ਅਤੇ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੁੰਦਾ ਹੈ ਉਸ ਨੂੰ ਅਸੀਂ ਆਮ ਨਾਮ ਕਹਿੰਦੇ ਹਾਂ ਇਹਦੇ ਉਦਾਹਰਣ ਤੋਂ ਅਸੀਂ ਸਮਝਦੇ ਹਾਂ ਕਿ ਜਿਵੇਂ ਜਦੋਂ ਅਸੀਂ ਕੇਵਲ ਕਲਾਕਾਰ ਕਹਿ ਦਿੱਤਾ ਕਿਸੇ ਕਲਾਕਾਰ ਦਾ ਨਾਂ ਨਹੀਂ ਲਿੱਤਾ ਤਾਂ ਇਹ ਆਮ ਨਾਮ ਹੈ ਜਦੋਂ ਅਸੀਂ ਸ਼ਹਿਰ ਕਹਿ ਦਿੱਤਾ ਸ਼ਹਿਰ ਦਾ ਨਾਂ ਨਹੀਂ ਦੱਸਿਆ ਤਾਂ ਇਹ ਆਮ ਨਾਮ ਹੈ इस तरह ग्रंथ ये नहीं दसा गया आम नाव है, देश, देश है, है।, नदी, नदी, है। परिभाषा जब्द तो व्यक्तिया जीवन योग वस्तुआ समूह आदि का ज्ञान वाचक नाव या समूह वाचक नाव कहते हैं यानी कि पूरे समूह ना है ਉਸ ਨੂੰ ਇਕੱਠਵਾਚਕ ਜਾਂ ਸਮੂਹਵਾਚਕ ਨਾਮ ਕਹਿੰਦੇ ਹਨ ਜਿਵੇਂ ਕਿ ਫੌਜ ਟੀਮ ਟੋਲੀ ਜਥਾ ਜੰਝ ਧਾਰ ਢੇਰ ਵਗ ਆਦਿ ਹੁਣ ਅਸੀਂ ਵਸਤੂਵਾਚਕ ਨਾਮ ਪੜਨੇ ਹਾਂ ਜਿਹੜੇ ਸ਼ਬਦ ਕਿਸੇ ਤੋਲੇ ਮਿਣੇ ਜਾਂ ਹਾਰੇ ਜਾ ਸਕਣ ਵਾਲੇ ਪਦਾਰਥ ਦਾ ਗਿਆਨ ਦੇਣ ਉਸ ਨੂੰ ਵਸਤੂਵਾਚਕ ਨਾਮ ਜਾਂ ਪਦਾਰਥਵਾਚਕ ਨਾਮ ਕਿਹਾ ਜਾਂਦਾ ਹੈ। ਯਾਨੀ ਕਿ ਇਹਨਾਂ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ ਇਹ ਉਹ ਵਸਤੂਆਂ ਹਨ। ਜਿਵੇਂ ਰੇਤੇ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ, ਪੱਥਰ ਹੈ, ਗੁੜ ਹੈ, ਸ਼ੱਕਰ ਹੈ, ਦੁੱਧ ਨੂੰ ਤੋਲਿਆ ਜਾਂਦਾ ਹੈ, ਪਾਣੀ ਨੂੰ ਤੋਲਿਆ ਜਾਂਦਾ ਹੈ, ਤੇਲ ਨੂੰ ਤੋਲਿਆ ਜਾਂਦਾ ਹੈ, ਸੋਨਾ ਹੈ, ਲੋਹਾ ਹੈ, ਕਣਕ ਹੈ, ਚੌਲ ਆਦਿ ਇਹ ਸਾਰੇ ਇਹੋ ਜਿਹੇ ਨਾਂ ਸ਼ਬਦ ਹਨ ਜਿਨ੍ਹਾਂ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ। ਫਿਰ ਪਾਵਾਚਕ ਨਾਅ ਬਹੁਤ ਹੀ ਮਹੱਤਵਪੂਰਨ ਨਾਅ ਹੈ ਇਹਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਤੋਂ ਕਿਸੇ ਗੁਣ ਹਾਲਤ ਜਾਂ ਭਾਵ ਦਾ ਗਿਆਨ ਹੁੰਦਾ ਹੈ ਉਸ ਨੂੰ ਪਾਵਾਚਕ ਨਾਅ ਕਹਿੰਦੇ ਹਨ ਇਹਦੀ ਪਛਾਣ ਇਹ ਹੈ ਕਿ ਇਹਨੂੰ ਵੇਖਿਆ ਨਹੀਂ ਜਾ ਸਕਦਾ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ ਜਿਵੇਂ ਖੁਸ਼ੀ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ ਖੁਸ਼ੀ ਨੂੰ ਵੇਖਿਆ ਨਹੀਂ ਜਾ ਸਕਦਾ ਯਾਨੀ ਕਿ ਜਿਵੇਂ ਗੁਲਾਮੀ ਗਰੀਬੀ ਸੁੰਦਰਤਾ ਦੇਖੀ महसूस की जा सकती है सेहत महसूस की जा सकती है बीमारी है खुशी है सुख है या दुख है ये वेख्या बचपन है बुढ़ापा है प्यार वेखिया नहीं जा सकता देश भगती वफादारी ये सब